ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਬਾਈ, ਪਹੁੰਚੇ ਆ ਖੇਤਾਂ ਦੇ ਵਿੱਚ ਤੇ ਕਈ ਦਿਨਾਂ ਬਾਅਦ ਅੱਜ ਧੁੱਪ ਨਿਕਲੀ ਆ ਤੇ ਕਈ ਦਿਨਾਂ ਬਾਅਦ ਦਰਸ਼ਨ ਹੋਏ ਆ ਅੱਜ ਸੂਰਜ ਦੇਵਤਾ ਦੇ। ਤੇ ਇੱਕ ਆਪਣਾ ਬਾਈ ਆ ਲਾਡੀ ਬਾਈ, ਉਹਦੇ ਵੀ ਕਈ ਦਿਨਾਂ ਬਾਅਦ ਦਰਸ਼ਨ ਹੋਏ ਆ। ਬਾਈ ਕੰਮ ਤੇ ਹੁੰਦਾ ਤੇ ਉਹਦੇ ਕਰਕੇ ਮੇਲ ਮਿਲਾਪ ਸਾਡੇ ਥੋੜੇ ਜਿਹੇ ਘੱਟ ਹੁੰਦੇ ਆ। ਬਾਈ ਦੇ ਖੇਤਾਂ 'ਚ ਪਹੁੰਚੇ ਆ ਅੱਜ ਆਪਾਂ ਬਾਈ, ਤੇ ਡਾਕਰ ਜ਼ਮੀਨ ਸੀਗੀ ਬਾਈ ਦੀ, ਉਹਦੇ 'ਚ ਆ ਗਈ ਥੋੜੀ ਜਿਹੀ ਦਿੱਕਤ। ਸੁਪਰ ਸੀਡਰ ਨਾਲ ਬੀਜੀ ਸੀਗੀ ਕਣਕ ਬਾਈ ਨੇ, ਥੋੜੀ ਜਿਹੀ ਗਿੱਲ ਘੱਟ ਸੀਗੀ ਤੇ ਉਹਦੇ ਕਰਕੇ ਕਣਕ ਘੱਟ ਜੰਮੀ ਸੀਗੀ। ਫੇਰ ਬਾਈ ਨੇ ਪਾਣੀ 'ਚ ਛੱਟਾ ਵੀ ਲਾਇਆ ਸੀਗਾ ਤੇ ਉਹ ਵੀ ਬਾਈ ਘੱਟ ਨਿਕਲੀ ਆ, ਕਿਤੇ ਨਿਕਲੀ ਕਿਤੇ ਨਹੀਂ ਨਿਕਲੀ ਹੈਗੀ, ਉਹਦੇ 'ਚ ਵੀ ਜਾਣੀ ਦਿੱਕਤ ਆਈ ਆ। ਤੇ ਉਹ ਕਿਉਂ ਆਈ ਦਿੱਕਤ ਬਾਈ, ਉਹ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ, ਕਰਦੇ ਆ ਬਾਈ ਨਾਲ ਵੀ ਗੱਲਬਾਤ। ਲਓ ਬਾਈ, ਮਿਲੋ ਪਹਿਲਾਂ ਲਾਡੀ ਬਾਈ ਨੂੰ। ਕਿੱਦਾਂ ਲਾਡੀ ਬਾਈ?
ਬਹੁਤ ਵਧੀਆ ਬਾਈ।
ਹਾਂ, ਦਿੱਕਤ ਆ ਗਈ ਫੇਰ ਐਤਕੀ?
ਹਾਂ, ਤੋਂ ਬਹਿ ਗਈ ਥੋੜੀ ਜੀ।
ਇਹ 2-3 ਸਾਲ ਹੋ ਗਏ, ਇਹ ਜਦੋਂ ਨਵੀਂ ਨਵੀਂ ਇਹ ਚ ਬੀਜਣੀ ਸ਼ੁਰੂ ਕਰੀ ਸੀ ਉਦੋਂ ਵੀ ਦਿੱਕਤ ਆਈ ਸੀ।
ਨਹੀਂ ਯਾਰ, ਤਾਂ ਸਾਲਾ ਤਜਰਬਾ ਘੱਟ ਤਾਂ ਹੁਣ ਥੋੜੀ ਆਪਣੀ ਗਲਤੀ ਆ।
ਚੱਲ ਹੁਣ ਥੋੜੀ ਆਪਣੀ ਗਲਤੀ ਆ।
ਹਾਂ।
ਨਹੀਂ ਯਾਰ, ਜਦੋਂ ਬੀਜੀ ਆ ਉਦੋਂ ਗਿੱਲ ਤਾਂ ਯਾਰ ਦੇਖਣ ਨੂੰ ਤਾਂ ਬਹੁਤ ਗਿੱਲ ਸੀਗੀ ਯਾਰ ਲੱਗਦੀ।
ਨਹੀਂ, ਗਿੱਲ ਲੱਗਦੀ ਸੀ ਪਰ ਉਨੀ ਨਹੀਂ ਤੀ ਜਿੰਨੀ ਆਪਾਂ ਚਾਹੀਦੀ।
ਹਾਂ ਹਾਂ, ਉਨੀ ਨਹੀਂ ਸੀ, ਘੱਟ ਸੀ।
ਹਾਂ, ਹੁਣ ਜਿੱਥੇ ਤਾਂ ਜਿਵੇਂ ਉਰੇ ਗਿੱਲ ਘੱਟ ਤੀ, ਉਹ ਗੱਠਾਂ ਬਣਾਈਆਂ ਨਾ ਆਪਾਂ, ਉਹ ਜਿੱਥੇ ਹਵਾ ਲੱਗੀ ਗਈ ਆ ਉੱਥੇ ਘੱਟ ਆ।
ਹਾਂ ਹਾਂ, ਹਾਂ, ਹੂੰ
ਉਹ ਪਰੇ ਜਿੱਥੇ ਗਿੱਲ ਵੱਧਤੀ ਕਿੰਨੀ ਘੈਂਟ ਖੜੀ ਆ।
ਹੂੰ ਬਾਈ ਇਹੀ ਦਿੱਕਤ ਆਈ ਆ। ਆ ਇੱਧਰਲੀ ਸਾਈਡ ਕਣਕ ਠੀਕ ਆ ਤੇ ਆ ਇੱਧਰ ਬਾਈ ਆ ਕਿੱਲਾ 1.5 ਕਿੱਲਾ ਬਾਈ ਦੀ ਨਾ ਬਿੱਲੀ ਜੰਮੀ ਆ ਕਣਕ, ਤੇ ਸਿਰਫ ਉਹੀ ਰੀਜ਼ਨ ਆ ਵੀ ਥੋੜੀ ਜਿਹੀ ਗਿੱਲ ਘੱਟ ਸੀਗੀ, ਜਾਣੀ ਸੁਪਰ ਸੀਡਰ ਨੂੰ ਕਹਿੰਦੇ ਵੀ ਗਿੱਲ ਜ਼ਿਆਦਾ ਮੰਗਦਾ ਆ ਸੁਪਰ ਸੀਡਰ ਹਨਾ, ਉਹਦੇ ਕਰਕੇ ਦਿੱਕਤ ਆਈ। ਹੁਣ ਤਾਂ ਚਲੋ ਫੇਰ ਸੋਹਣੀ ਲੱਗਣ ਲੱਗ ਗਈ ਨਾ ਕਣਕ ਤੇ ਥੋੜੇ ਜਿਹੇ ਖੇਤ ਆ ਵਿੱਚੋਂ ਵੀ ਹਰਿਆਈ ਮਾਰਨ ਲੱਗ ਗਏ। ਪਰ ਅੱਜ ਤੋਂ 10-15 ਦਿਨ ਪਹਿਲਾਂ ਬਾਹਲਾ ਜਾਣੀ ਭੈੜਾ ਲੱਗਦਾ ਸੀ ਕੰਮ, ਬਾਹਲੀ ਬਿੱਲ ਲੱਗਦੀ ਸੀਗੀ, ਜਿਵੇਂ ਆਹ ਉਰੇ ਦਿਖਦੀ ਐ ਐਵੇਂ ਹੀ ਲੱਗਦਾ ਸੀਗਾ ਸਾਰਾ ਖੇਤ ਵੀ ਬਿੱਲ ਆਈ ਆ, ਕੰਮ ਖਰਾਬ ਆ।
ਪਿਛਲੇ ਵੀ
ਤੇ ਬਾਈ ਨੇ ਫਿਰ ਸਪਰੇਅ ਕਰਤੀ ਸੀਗੀ ਇਹ ਤੇ ਬਾਈ ਮੈਗਨੀਜ਼ ਦੀ, ਤੇ ਕੱਲੀ ਮੈਗਨੀਜ਼ ਪਾਈ ਸੀ ਲਾਡੀ ਬਾਈ?
ਨਹੀਂ, ਨਾਲ ਯੂਰੀਆ ਤੇ ਹਾਂ, ਜੋ ਨੈਨੋ ਯੂਰੀਆ, ਨੈਨੋ ਯੂਰੀਆ 2 ਕਿਲੋ।
ਨਾਲ ਯੂਰੀਆ, ਯੂਰੀਆ ਰਲਾ ਕੇ, ਅੱਛਾ ਨੈਨੋ ਯੂਰੀਆ ਉਹ ਪਾਇਆ ਸੀ ਤੇ ਨਾਲ ਮੈਗਨੀਜ਼।
ਹਾਂ, ਮੈਂ
ਮੈਗਨੀਜ਼ ਕਿੱਲੇ ਦਾ ਇੱਕ ਪੈਕਟ, ਉਹ ਚ ਕਿੰਨਾ ਗ੍ਰਾਮ ਹੁੰਦਾ ਉਹ?
ਇੱਕ ਪੈਕਟ। ਯਾਰ ਹੁਣ ਇੰਨਾ ਤਾਂ ਮੈਨੂੰ ਨਹੀਂ ਚੇਤੇ, ਮਤਲਬ ਦੁਕਾਨਦਾਰ ਦੀ ਸਲਾਹ ਲੈ ਕੇ ਪਾਈ ਤੀ, ਉਹ ਕਹਿੰਦਾ ਵੀ ਉਹ ਤਾਤਾਂ ਦੀ ਪਾ ਦੇ।
ਹਾਂ ਬਾਈ, ਉਹ ਪਹਿਲੀ ਵਾਰੀ ਸਪਰੇ, ਪਹਿਲੀ ਵਾਰੀ ਬਾਈ ਉਹ ਸਪਰੇਅ ਕੀਤੀ ਆ ਮੈਗਨੀਜ਼ ਦੀ। ਅਸੀਂ ਨਹੀਂ ਕਣਕ ਤੇ ਕੋਈ ਸਪਰੇਅ ਕਰਦੇ ਨਹੀਂ ਹੁੰਦੇ ਹੈਗੇ, ਸਿਰਫ ਗੁੱਲੀ ਡੰਡੇ ਦੀ ਕਰਦੇ ਹੁੰਦੇ ਆ ਜਾਂ ਡਾਈ ਡੂਈ ਯੂਰੀਆ ਜਿਹੜਾ ਪਾਉਂਦੇ ਆ ਬਸ ਉਹੀ ਪਾਉਂਦੇ ਆ।
ਕਦੇ ਵੀ ਨਹੀਂ ਕਰਦੇ ਤੇ।
ਤੇ ਜਾਣੀ ਇਹ ਆ ਵੀ ਉਹ mangnese ਦੀ sprey ਕਰਨ ਤੋਂ ਬਾਅਦ ਲਾਡੀ ਬਾਈ ਕਹਿੰਦਾ ਵੀ ਫਰਕ ਹੈਗਾ ਸਪਰੇਅ ਦਾ ਉਹਦਾ। ਤੇ ਜਾਣੀ ਇਹ ਆ ਵੀ ਕਣਕ ਜਿੰਨੇ ਜਿੰਨੇ ਵੀ ਬੂਟੇ ਸੀਗੇ ਉਹਨੇ ਬੂਝਾ ਸੋਹਣਾ ਕਰ ਲਿਆ ਬਾਈ ਕਣਕ ਨੇ। ਆਹ ਦੇਖ ਲਓ ਤੁਸੀਂ, ਆਹ ਦੋ ਡੱਕੇ ਆ, ਪਹਿਲਾਂ ਇਹ ਜਮਾ ਤੀਲਾ ਤੀਲਾ ਜੇ ਖੜੇ ਸੀਗੇ, ਪਰ ਹੁਣ ਸੋਹਣੀ ਫੈੜ ਗਈ ਆ। ਵੀ ਦੇਖ ਲਓ ਬਾਈ, ਆਹ ਸਿੰਗਲ ਸੀਗਾ ਬੂਟਾ ਤੇ ਇਹ ਵੀ ਸੋਹਣਾ ਫੈੜ ਗਿਆ। ਤੇ ਜਾਣੀ ਕਣਕ ਨੇ ਫਟਾਰਾ ਸੋਹਣਾ ਕਰ ਗਈ ਕਣਕ। ਉਹਦੇ ਕਰਕੇ ਥੋੜਾ ਜਿਹਾ ਐ ਆ ਵੀ ਖੇਤ ਥੋੜਾ ਜਿਹਾ ਭਰਮਾ ਜਿਹਾ ਲੱਗਣ ਲੱਗ ਗਿਆ ਹੁਣ, ਪਹਿਲਾਂ ਬਾਹਲਾ ਬਿੱਲਾ ਲੱਗਦਾ ਸੀਗਾ।
ਪਰ ਹੁਣ ਠੀਕ ਲੱਗਣ ਲੱਗ ਗਿਆ। ਇਹ ਦਿੱਕਤ ਇਹਦੇ 'ਚ ਵੀ ਛੱਟਾ ਮਾਰਿਆ ਸੀ ਪਾਣੀ ਤੋਂ ਬਾਅਦ।
ਛੱਟਾ ਤਾਂ ਮੈਂ ਲਾਇਆ ਇੱਥੇ ਤੇ ਜਿਵੇਂ ਲੱਗਦਾ ਤਾਂ ਨਾ ਵੀ ਇੱਥੇ ਬਿੱਲੀ ਆ, ਪਰ ਛੱਟਾ ਦਾ ਰਿਜ਼ਲਟ ਆਇਆ ਨਹੀਂ।
ਹਾਂ, ਨਾਲੇ ਬਾਈ ਇਹ ਬਾਈ ਨੇ ਨਾ 15 ਕੁ ਦਿਨ ਦੀ ਕਣਕ ਨੂੰ ਇਹ ਪਾਣੀ ਲਾਤਾ ਸੀਗਾ ਹਨਾ, ਬਈ ਕਣਕ ਘੱਟ ਨਿਕਲੀ ਆ, ਵੀ ਇਹਨੂੰ ਆਪਾਂ ਛੇਤੀ ਪਾਣੀ ਲਾ ਕੇ ਚਲੋ ਛੱਟਾ ਮਾਰ ਦਿੰਨੇ ਆ, ਵੀ ਜਿੱਥੇ ਬਿੱਲੀ ਆ ਉੱਥੇ ਭਰਿ ਆਊਗੀ ਕਣਕ, ਵੀ ਖੇਤ ਖਾਲੀ ਨਹੀਂ ਦਿਖੂਗਾ।
ਹਾਂ ਹਾਂ, 15 ਦਿਨ ਨੂੰ ਪਾਣੀ ਲਾ ਦੇ ਯਾਰ।
ਪਰ ਚੱਕਰ ਉਹੀ ਪਿਆ ਬਾਈ, ਕਣਕ ਉਹ ਵੀ ਨਹੀਂ ਫੁੱਟੀ ਹੈਗੀ। ਸਿਰਫ ਰੀਜ਼ਨ ਕੀ, ਸਿਰਫ ਉਹ 72 ਘੰਟੇ ਵਾਲੀ ਸਪਰੇਅ।
ਹਾਂ, ਇਹੀ ਹੋ ਸਕਦਾ ਗਾ।
ਬਾਈ ਪਹਿਲੀ ਵਾਰੀ ਅਸੀਂ ਉਹ ਸਪਰੇਅ ਕੀਤੀ ਆ ਦੋਹਾਂ ਨੇ, ਨਹੀਂ ਅਸੀਂ ਪਹਿਲਾਂ ਸੰਕੋਰ ਨਾਲੇ ਸਾਰ ਲੈਂਦੇ ਸੀਗੇ ਤੇ ਪੰਗੇ ਪੁੰਗੇ ਲੈਂਦੇ ਰਹਿੰਦੇ ਸੀਗੇ, ਕਦੇ ਕੁਛ ਕਰਤਾ ਕਦੇ ਕੁਛ ਕਰਤਾ।
ਬੜੇ ਪੰਗੇ ਕਰਦੇ ਤੇ
ਤੇ ਉਹ ਛੱਟਾ ਮਾਰਿਆ ਸੀਗਾ ਬਾਈ ਪਾਣੀ ਤੋਂ ਬਾਅਦ, ਪਰ ਉਹ ਜਿਹੜਾ ਨਵਾਂ ਦਾਣਾ ਵੀ ਪੁੰਗਰਨ ਨਹੀਂ ਦਿੱਤਾ ਹੈਗਾ ਉਹ ਸਪਰੇਅ ਨੇ ਬਾਈ 72 ਘੰਟੇ ਵਾਲੀ ਨੇ।
ਚੱਲਿਆ ਵੀ ਹੈ ਗੋਪੀ, ਚੱਲਿਆ ਵੀ ਇਹ ਨਾ ਚੱਲਿਆ, ਉਹ ਵੀ ਸੁੱਕ ਗਿਆ ਬਾਅਦ ਚੋਂ।
ਹਾਂ,
ਜਿੱਦਾਂ ਉੱਪਰ ਪਿਆ ਸੀ ਨਾ, ਉਹ ਸੁੱਕਿਆ ਆ, ਜਿਹੜਾ ਚੱਲ ਵੀ ਪਿਆ ਤਾਂ।
ਸੁੱਕ ਗਿਆ। ਹਾਂ, ਅੱਛਾ ਅੱਛਾ,
ਹਾਂ, ਜਿੱਦਾਂ ਫਿਰ ਉਹਦੀ ਆਪਣੀ ਡਾਕਰ ਜ਼ਮੀਨ ਆ, ਬਾਅਦ ਚੋਂ ਪਾਣੀ ਫਿਰ ਆਪਾਂ ਲਾ ਨਹੀਂ ਸਕਦੇ, ਦੁਬਾਰਾ ਵੀ ਲਾ ਦਿੰਦੇ ਫਿਰ ਇਹਨੇ ਉਹ ਸਾਰੀ ਨੇ ਦਬ ਜਾਣਾ ਤਾਂ ਪੀਲੀ ਪੈ ਜਾਣਾ ਤਾਂ, ਉਹਦੇ ਕਰਕੇ ਪਾਣੀ ਫਿਰ ਲਾਇਆ ਹੀ ਨਹੀਂ, ਤੇ ਜਿਹੜਾ ਚੱਲਿਆ ਸੀ ਉਹ ਵੀ ਸੁੱਕਿਆ ਆ।
ਹਾਂ ਹਾਂ, ਉਹ ਤਾਂ ਹੈ ਹੀ ਆ ਯਾਰ ਫਿਰ। ਹਾਂ, ਯਾਨੀ 72 ਘੰਟੇ ਵਾਲੀ ਸਪਰੇਅ ਬਾਈ ਜੇ ਕਿਤੇ ਫਾਇਦਾ ਕਰਦੀ ਆ ਤਾਂ ਉਹ ਨੁਕਸਾਨ ਵੀ ਕਰਦੀ ਆ। ਤੈਨੂੰ ਫਿੱਟ ਆਈ ਆ ਇਹ ਸਪਰੇਅ ਯਾਰ?
ਮੈਨੂੰ ਦੇਖ ਇੱਧਰ ਤਾਂ ਮੇਰੇ ਹਮੇਸ਼ਾ ਹੀ ਘੱਟ ਹੁੰਦਾ ਤਾ।
ਹਾਂ, ਇੱਧਰ ਤਾਂ ਘੱਟੇ ਹੁੰਦਾ,
ਹਾਂ, ਉਹ ਜਿੱਧਰ ਮੇਰੇ ਜ਼ਿਆਦਾ ਹੁੰਦਾ ਤਾਂ ਉਹ ਹਿਸਾਬ ਨਾਲ ਉੱਥੇ ਫਿੱਟ ਆ।
ਉੱਥੇ ਫਿੱਟ ਆ। ਜੰਮਿਆ ਨਹੀਂ ਹੁਣ ਦੁਬਾਰਾ ਹਜੇ?
ਹਾਂ, ਉਹ ਨਹੀਂ ਜੰਮਿਆ ਨਹੀਂ, ਜਿਹੜਾ ਜੰਮਿਆ ਸੀ ਉਹ ਵੀ ਮਤਲਬ ਯਾਰ ਪਾਣੀ ਲਾਇਆ ਨਾ, ਬਾਅਦ ਚੋਂ ਦਬ ਗਿਆ, ਖਤਮ।
ਮੇਰੇ ਤਾਂ ਬਾਈ ਜੰਮਿਆ। ਹਾਂ, ਮੇਰੇ ਜੰਮਿਆ ਸੀਗਾ, ਪਾਣੀ ਲੱਗਣ ਤੋਂ ਬਾਅਦ ਖਤਮ ਹੋ ਗਿਆ ਸੀਗਾ, ਪਰ ਹੁਣ ਦੁਬਾਰਾ ਫੇਰ ਉੱਠ ਖੜਿਆ ਮੇਰੇ।
ਨਹੀਂ, ਮੇਰੇ ਠੀਕ ਆ।
ਮੈਨੂੰ ਨਹੀਂ ਬਾਈ, ਮੈਨੂੰ ਨਹੀਂ ਫਿੱਟ ਆਈ ਹੈਗੀ। ਜਾਂ ਤਾਂ ਯਾਰ ਇਹ ਕਰੇ ਲਾਡੀ ਬਾਈ ਬੂਮ ਨਾਲ ਸਪਰੇਅ, ਇਹ ਬੂਮ ਨਾਲ ਕਰਾਏ ਤੇ ਹੀ ਅਸਲ ਰਿਜ਼ਲਟ ਦਿੰਦੀ ਆ। ਹੁਣ ਆਹ ਦੇਖ, ਆਹ ਬੂਟੀ ਦੇਖ ਕਿੰਨੀ ਜੰਮੀ ਹੋਈ ਆ, ਠੀਕ ਆ।
ਇਹ ਹੋਈ ਆ, ਇਹ ਹੁਣ ਮੈਂ ਦੁਬਾਰਾ ਮਾਰਨੀ ਆ, ਦਵਾਈ ਲੈਂਦੀ ਆ।
ਆਹ ਦੇਖ ਲਓ ਬਾਈ, ਨਾਲ ਬੰਕਰ ਪਾਈ ਸੀਗੀ, ਅਵਕੀਰਾ ਕੀਤੀ ਸੀਗੀ, ਤਾਂ ਅਵਕੀਰਾ ਪਾਈ ਸੀਗੀ, ਨਾਲ ਬੰਕਰ ਪਾਈ ਸੀਗੀ।
ਹਾਂ, ਦੋ, ਹਾਂ ਕੀਰਾ ਦੀ
ਆਹ ਦੇਖ ਲਓ ਬਾਈ ਬੂਟੀ ਕਿਹੜੇ ਹਿਸਾਬ ਨਾਲ ਜੰਮੀ ਹੋਈ ਆ।
ਇਹ ਸਾਈਡਾਂ ਤੇ ਸਭ ਸਾਰੀ ਜਗ੍ਹਾ ਤੇ ਹੀ ਆ।
ਇਹ ਵੀ ਨਹੀਂ ਹੋਣੀ ਚਾਹੀਦੀ ਸੀ ਯਾਰ ਬੰਕਰ, ਜਿਹੜੀ ਬੰਕਰ ਨਾਲ ਪਾਉਂਦੇ ਹੋ ਇਸੇ ਚੀਜ਼ ਦੀ ਆ ਯਾਰ, ਵੀ ਆ ਬੂਟੀ ਬਾਟੀ ਹੋਈ।
ਇਹ ਪਤਾ ਨਹੀਂ ਕਿਉਂ ਨਹੀਂ ਹੈਗੀ ਇਸ ਚੀਜ਼ ਦੀ ਆ, ਪਰ ਇਹ ਸਾਈਡਾਂ ਤੇ ਬਾਈ ਹੋਈ ਆ, ਜਿਹੜੀ ਚੀਜ਼ ਹੋਈ ਆ ਉਹ ਤੁਹਾਡੇ ਸਾਹਮਣੇ ਆ।
ਹੂੰ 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 ਮੈਨੂੰ ਨਹੀਂ ਯਾਰ, ਇਹਦੇ ਨਾਲ ਤਾਂ ਸਾਲੀ ਸੰਕੋਰ ਜਿੱਦਾਂ ਤੂੰ ਅੱਗੇ ਮਾਰਦਾ ਸੀ 18 ਦਿਨਾਂ ਦੀ ਕਣਕ ਨੂੰ, 15 ਦਿਨਾਂ ਦੀ ਕਣਕ ਨੂੰ,
ਉਹ ਵਿੱਚ ਵਿਹਲਾ ਤੇ ਯਾਰ ਉਹਦਾ ਰਿਜ਼ਲਟ ਵਧੀਆ ਆ ਤੇ ਹਨਾ ਕਿੰਨੇ ਸਾਲ ਹੋ ਗਏ ਤੇ ਉਹ ਯਾਰ ਪਿਛਲੇ ਸਾਲ 2 ਕਿੱਲਿਆਂ 'ਚ ਰਿਜ਼ਲਟ ਨਹੀਂ ਦਿੱਤਾ ਤਾਂ ਉਹਦੇ ਕਰਕੇ ਇਸ ਵਾਰੀ ਮੈਂ ਤਾਂ ਸਾਰਿਆਂ 'ਚ ਇਹ ਕਰਤੀ।
ਉਹਨੇ ਤਾਂ ਫੂਕੇ ਦੇਣੀ ਸੀਗੀ। ਹੂੰ ਹੂੰ ਆਹ ਦੇਖ ਲਓ ਬਾਈ, ਬਹੁਤ ਬਿੱਲੀ ਸੀਗੀ ਬਾਈ ਕਣਕ, ਬਾਹਲੀ ਬਿੱਲੀ ਲੱਗਦੀ ਸੀ।
ਇੱਧਰ ਤਾਂ ਉਹੀ ਘੱਟ ਹੁੰਦਾ ਸੀ।
ਹੁਣ ਤਾਂ ਚਲੋ ਫੇਰ ਖੇਤ ਵਿੱਚੋਂ ਭਰਮਾ ਭਰਮਾ ਲੱਗਣ ਲੱਗ ਗਿਆ, ਚਲੋ ਨੱਕਿਆਂ ਦੇ ਮੂਹਰੇ ਥੋੜਾ ਜਿਹਾ ਘੱਟ ਲੱਗਦਾ ਆ। ਜਦੋਂ ਇਹ ਤਕੜੀ ਹੋ ਗਈ ਬਾਈ, ਹਜੇ ਤਾਂ ਥੋੜੀ ਜਿਹੀ ਛੋਟੀ ਲੱਗਦੀ ਆ ਨਾ, ਉਹਦੇ ਕਰਕੇ ਲੱਗਦਾ। ਜਦੋਂ ਇਹ ਬੜੀ ਹੋ ਗਈ ਨਾ, ਇਹਦੇ ਬਰਾਬਰ ਹੋ ਗਈ, ਉਦੋਂ ਇਹਨੇ ਖੇਤ ਭਰ ਲੈਣਾ। ਜਾਣੀ ਇਹ ਆ ਵੀ ਇੱਕ ਤਾਂ ਯਾਰ ਜਿਹੜੀ ਨਿਕਲੀ ਹੋਈ ਸੀ ਉਹ ਛੇਤੀ ਪਾਣੀ ਲਾਉਣ ਕਰਕੇ ਡਾਊਨ ਚਲੇਗੀ, ਤੇ ਜਿਹੜੀ ਚੀਜ਼ ਕਰਕੇ ਛੇਤੀ ਪਾਣੀ ਲਾਇਆ ਸੀ ਵੀ ਆਪਾਂ ਛੱਟਾ ਮਾਰ ਦਾਂਗੇ ਨਵਾਂ ਬੀਜ, ਉਹ ਜੰਮਿਆ ਹੀ ਹੈ ਨਹੀਂ।
ਨਵਾਂ ਨਹੀਂ ਜੰਮਿਆ, ਇਹ ਜਿਹੜਾ ਥੱਲੇ ਥੱਲੇ ਆਪਣਾ ਬੀਜ ਸੀ ਉਹ ਅੱਧ ਅੱਧ ਨਿਕਲਿਆ ਆ।
ਉਹੀ ਗੱਲ ਕਰਦਾ, ਜਿਹੜਾ ਨਿਕਲਿਆ ਸੀ ਉਹ ਆਪਾਂ ਛੇਤੀ ਪਾਣੀ ਲਾ ਕੇ ਹੁਣ ਥੋੜੀ ਜਿਹੀ ਡਾਊਨ ਕਰ ਲਈ ਹਨਾ।
ਹਾਂ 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 ਹਾਂ, ਕਿਉਂਕਿ 15 ਦਿਨ ਦੀ ਕਿਆ ਹੁੰਦਾ ਨਹੀਂ, ਮੈਂ ਉਹੀ 28 ਦਿਨ ਤੇ ਪਾਣੀ ਲਾਉਣਾ ਹੁਣ।
ਤੇ ਹਾਂ ਹੁਣ ਆ ਬਾਈ ਬੀਜੀ ਆ ਸਾਰੀ ਦੋਨੇ ਸੇਮ ਡੇ ਦੀ ਬੀਜੀ ਹੋਈ ਆ ਵਾ, ਫਰਕ ਸਿਰਫ ਇੰਨਾ ਕਾ ਵੀ ਪਾਣੀ ਨੇ ਮਾਰ ਕੀਤੀ ਸੀਗੀ ਛੇਤੀ ਲਾਉਣ ਕਰਕੇ। 15 ਦਿਨਾਂ ਦੀ ਕਣਕ ਕੀ ਹੁੰਦੀ ਆ ਯਾਰ ਹਨਾ, ਪਾਣੀ ਲਾਵਾਂਗੇ ਡਾਕਰ ਜ਼ਮੀਨਾਂ ਨੇ ਤਾਂ ਦੱਬਣਾ ਹੀ ਦੱਬਣਾ। ਤੇ ਹੁਣ ਥੋੜੀ ਜਿਹੀ ਬਾਈ ਨੇ mangnese ਦੀ spray ਕੀਤੀ ਆ ਸਲਾਹ ਲੈ ਕੇ ਕਿਸੇ ਬੰਦੇ ਦੀ, ਤੇ ਉਹਨੇ ਜਾਣੀ ਥੋੜਾ ਜਿਹਾ ਫਰਕ ਦਿਖਾਇਆ ਖੇਤ 'ਚ, ਐਵੇਂ ਆਪਾਂ ਕਹੀਏ। ਤੇ ਹੁਣ ਜਾਣੀ ਸੋਹਣੀ ਰੌਣਕ ਹੋ ਗਈ ਖੇਤ ਦੇ ਵਿੱਚ। ਬਾਕੀ ਅੱਗੇ ਦੇਖਾਂਗੇ ਜਿਵੇਂ ਵੀ ਰਿਹਾ ਕੰਮ। ਆਹ ਦੇ ਲਾਡੀ ਬਾਈ ਤੇਰੇ ਆਹ ਗੁੱਲੀ ਡੰਡਾ ਇਹ ਯਾਰ ਤੇਰੇ ਵੀ ਮੈਨੂੰ ਲੱਗਦਾ ਤੁਰਦਾ।
ਇਹ ਤਾਂ ਤੁਰਿਆ ਕਿਉਂਕਿ ਇੱਕ ਤਾਂ ਪਾਣੀ ਛੇਤੀ ਲਾਤਾ, ਇਹ ਆਪਣੀ ਡਾਕਰ ਜ਼ਮੀਨ ਆ ਨਾ, ਇਹ ਮੈਂ ਟੇਢਾ ਫੜਦੇ ਹੋਏ ਵਿੱਚੋਂ ਨਿਕਲਿਆ ਥੱਲੋਂ,
ਹੂੰ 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 ਆਹ ਬੱਟ ਦੇ ਉੱਤੇ ਜੰਮਿਆ ਹੋਇਆ।
ਇਹ ਪੱਟ ਦੇ ਉੱਪਰ। ਹਾਂ,
ਮੇਰੇ ਵੀ ਬਾਈ ਕਈ ਜਗ੍ਹਾ ਹੁਣ ਨਾ ਜਦੋਂ ਕਾਫੀ ਬੜੀ ਬੜੀ, ਹੁਣ ਤੇਰੇ ਸਾਹਮਣੇ ਹੀ ਆ ਕਿੰਨੇ ਦਿਨ ਦੀ ਹੋ ਗਈ ਕਣਕ, ਤੇ ਹੁਣ ਉਹ ਤੁਰਦਾ ਮੈਨੂੰ ਦਿਖਦਾ ਸੀਗਾ। ਤੇ ਆਪਾਂ ਦੂਸਰੀ ਵੀ ਫੇਰਤੀ ਨਾਲ ਇੱਧਰ ਮਾਰਨੀ ਸੀਗੀ ਥੋੜੀ ਜਿਹੀ ਜਗ੍ਹਾ।
ਦੂਜੀ ਕਿਹੜੀ?
ਇੱਕ ਹੋਰ ਵੀਰ ਜੀ ਨੇ ਲਿਆਂਦੀ ਸੀਗੀ ਐਤਕੀ ਹੋਰ ਕੋਈ ਦਵਾਈ, ਉਹਦੇ 'ਚ ਜਾਣੀ 20% ਸਨਕੋਰ ਆ ਤੇ ਬਾਕੀ ਸਪਰੇਅ ਉਹ ਤਕੜੀ ਆ, ਐਕਸਲ ਸੀਗੀ ਤੇ ਨਾਲ ਹਿਰੋਸ਼ੀਮਾ, ਨਹੀਂ ਹਿਰੋਸ਼ੀਮਾ ਇਦਾਂ ਕਰਕੇ ਸੀ ਕੋਈ ਨਾਮ ਮੇਰੇ, ਮੈਂ ਫੋਟੋ ਨਹੀਂ ਮੈਂ ਫੋਨ 'ਚ ਫੋਟੋ ਖਿੱਚੀ ਹੋਈ ਆ ਤੇ ਉਹ ਰੱਖੇ ਆਪਾਂ।
ਅੱਛਾ ਅੱਛਾ। ਹੂੰ, ਇਹ ਸਾਲਾ ਕਿਹੜਾ ਜਾਪਾਨ ਦਾ ਸ਼ਹਿਰ ਆ। ਦੇਖੀ ਜਿੱਦਾਂ ਆ, ਨਹੀਂ ਆ ਐਦਾਂ ਦਾਣਾ ਹੋਇਆ ਆ, ਦਾਣਾ ਜੰਮਿਆ ਆ, ਇਹ ਵਧਿਆ ਹੀ ਨਹੀਂ ਹੈਗਾ।
ਹਾਂ ਹਾਂ, ਕਣਕ ਦਾ ਦਾਣਾ।
ਆ ਆ ਕਣਕ ਹੈ ਨਾ, ਬਾਹਰ ਛੱਟਾ ਮਾਰਿਆ ਤਾਂ ਆ ਦੇ ਇਹ ਕਿਸੇ ਦਾ ਕੱਲਾ ਹੀ ਖੜਾ, ਇਹ ਤੁਰੇ ਜਿਹੇ ਹੀ ਨਹੀਂ ਹੈਗੇ।
ਹਾਂ ਆਹ ਦੇਖ ਲਓ ਬਾਈ, ਇਹ ਤੁਰੇ ਹੀ ਨਹੀਂ ਵਾ, ਇੱਥੇ ਕੇ ਖੜ ਗਏ। ਉਹੀ ਫਿਰ ਜਿਵੇਂ ਗੁੱਲੀ ਡੰਡੇ ਨੂੰ ਸਪਰੇਅ ਰੋਕਦੀ ਆ ਤਾਂ ਇਹਨੂੰ ਵੀ ਰੋਕਦੀ ਆ।
ਇਹਨਾਂ ਨੂੰ ਵੀ ਹਾਂ ਦਾਣੇ ਨੂੰ ਰੋਕਿਆ, ਬਾਕੀ ਜਿਹੜਾ ਥੱਲੇ ਜੜ ਚ ਦੇ ਉਹ ਪਟਿਆ ਆ।
ਰੋਕਿਆ।
ਦੇ ਲੈ ਆ ਕਿੰਨੀ ਥੱਲੋਂ ਨਿਕਲਿਆ ਬਾਅਦ ਚੋਂ।
ਹੂੰ ਹੂੰ ਚਲੋ ਬਾਈ ਐ ਆ ਵੀ ਫਟਾਰਾ ਚਲੋ ਸੋਹਣਾ ਕਰ ਲਿਆ ਕਣਕ ਨੇ। ਇਹ ਵੀ ਲਾਡੀ ਬਾਈ ਹੋ ਗਈ ਨਾ, ਇਹਨੇ ਵੀ ਵਧੀਆ ਤਕੜੀ ਹੋ ਗਈ ਨਾ, ਇਹਦੀ ਸੇਵਾ ਕਰ ਲਈ, ਇਹ ਸਹੀ ਰਹਿ ਜਾਣਾ ਕੰਮ, ਕੋਈ ਗੱਲ ਨਹੀਂ।
ਹੂੰ,
ਤੇਰੇ ਤਾਂ ਚੱਲ ਨਿਕਲੀ ਨਹੀਂ ਹੈਗੀ, ਸਾਡੇ ਤਾਂ ਚਲੋ ਬੰਦੇ ਨੇ ਬੀਜ ਘੱਟ ਪਵਾਤਾ ਇੱਕ ਖੇਤ ਦੇ ਵਿੱਚ।
ਨਹੀਂ ਨਹੀਂ, ਮੇਰੇ ਬੀਜ ਤਾਂ ਉਹੀ 45 ਦੇ ਹਿਸਾਬ ਨਾਲੇ ਪਾਇਆ ਤਾਂ ਬਾਈ, ਇਹ ਨਿਕਲੇ ਹੀ ਘੱਟ।
ਹਾਂ ਪਰ ਨਿਕਲਿਆ ਨਹੀਂ ਨਾ ਪੂਰਾ। ਹੂੰ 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 ਇਹਦੇ ਤਾਂ ਮੋਟੀ ਜ਼ਮੀਨ 'ਚ ਤਾਂ ਚਾਹੀਦਾ ਵੀ ਇੰਨਾ ਕਿ ਆ 45 ਪਾਵਾਂਗੇ ਤਾਂ 35 35 ਨਿਕਲੂਗਾ।
ਨਹੀਂ ਨਹੀਂ, ਹਾਂ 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 ਹਾਂ, ਨਹੀਂ ਮੈਂ ਪਾਉਂਦੀ ਹਰ ਸਾਲ ਮੇਰੀ ਇਹੀ ਹੁੰਦਾ,
ਤਾਂ ਬਾਈ ਬਾਹਲੀ ਡਾਕਰ ਜ਼ਮੀਨ ਆ ਇਹਦਾ। ਮੀਂਹ ਦੇਖ ਲਓ ਪਏ ਨੂੰ, ਇੰਨਾ ਖਾਸ ਨਹੀਂ ਸੀ ਮੀਂਹ ਪਿਆ ਹੈਗਾ, ਪਰ ਹਜੇ ਵੀ ਪੈਰ ਦਬਦਾ ਹੈ ਜ਼ਮੀਨ ਦੇ ਵਿੱਚ।
ਪਰ ਜ਼ਮੀਨ ਦਾ ਨਜ਼ਾਰਾ ਵੀ ਇਹਦਾ ਹੀ ਆ, ਐਵੇਂ ਆਪਾਂ ਕਹਿ ਦਈਏ।
ਉਹ ਤਾਂ ਫਿਰ ਹੈ ਹੀ ਆ ਬਾਈ, ਝਾੜ ਪੱਖੋਂ ਨਹੀਂ ਨਾ ਇਹ ਤੋੜਦੀ ਕਿਸੇ ਪਾਸੇ ਕੰਮ।
ਹੋਰ
ਆਹ ਦੇਖ ਲਓ ਬਾਈ ਕਣਕ ਦਾ ਫਰਕ ਆ, ਕਿੱਡੀ ਕਿੱਡੀ ਹੋਈ ਖੜੀ ਆ।
ਆ ਜਿਹੜੀ ਨਹੀਂ ਅੱਡ ਅੱਡੀ ਹੋਣੀ ਸਾਰੀ,
ਹਾਂ ਨਹੀਂ ਸਾਰੀ ਐਡੀ ਐਡੀ ਹੋਣੀ ਸੀਗੀ ਤੇ ਹਜੇ ਦੇਖ ਲਓ ਕਣਕ ਕਿੰਨਾ ਫਰਕ ਆ।
ਤੇ ਇਹਨੂੰ ਦੇਖ ਕੇ ਤੂੰ ਕਹੂੰਗਾ ਬੀਜ ਬਹੁਤ ਪਏ ਆ।
ਹਾਂ ਆਹ ਕੰਡੀਸ਼ਨ ਆ, ਸਹੀ ਬੀਜ ਜੰਮਿਆ ਹੋਇਆ ਜਿੰਨਾ ਪਾਇਆ ਸੀ ਉਹ ਆਹ ਸੀਗਾ, ਇਹ ਵੀ ਡਬਲ ਗੇੜਾ ਲੱਗਿਆ ਹੋਇਆ ਆ ਤਾਂ ਆ ਇਹ ਬਾਈ ਆ ਸਹੀ ਬੀਜ ਆ ਡਬਲ ਗੇੜੇ ਦਾ, ਤੇ ਸਿੰਗਲ ਗੇੜੇ ਦਾ ਆਹ ਜੰਮਿਆ ਨਹੀਂ ਹੈਗਾ ਤਾਂ ਖੇਤ ਖਾਲੀ ਦਿਖਦਾ ਆ।
ਹਾਂ ਹਾਂ, ਡਬਲ।
ਇਹ ਬਾਈ ਦਿੱਕਤਾਂ ਆਈਆਂ, ਜਾਣੀ ਇਹ ਜਿਹੜੀ ਸਪਰੇਅ ਸਪਰੂ ਆਪਾਂ ਕਰਦੇ ਆ ਨਾ, ਦਿੱਕਤਾਂ ਸਾਨੂੰ ਜੋ ਆਈਆਂ ਆਪਾਂ ਉਹੀ ਦਿਖਾ ਰਹੇ ਆ। ਬਾਕੀ ਆਪਾਂ ਬਾਈ ਕਿਸੇ ਦਾ ਕੁਝ ਨਹੀਂ ਕਹਿੰਦੇ, ਕਿਸੇ ਨੂੰ ਲੋਟ ਵੀ ਆ ਸਕਦੀ ਆ, ਕਿਸੇ ਦਾ ਕੰਮ ਸਹੀ ਵੀ ਕੀਤਾ ਹੋਊਗਾ, ਪਰ ਜੋ ਸਾਨੂੰ ਦਿੱਕਤਾਂ ਆਈਆਂ ਆਪਾਂ ਉਹੀ ਚੀਜ਼ਾਂ ਦਿਖਾ ਰਹੇ ਆ ਤੁਹਾਨੂੰ।
ਇਹ ਸਪਰੇਅ ਗੱਲ ਇਹ ਆ ਨਾ ਗੋਪੀ, ਇੱਕ ਸਪਰੇਅ ਵੀ ਲਾ ਲਾ, ਇੱਕ ਜਿਹੜੀ ਉਹੀ ਆ ਗਿੱਲ ਗੱਠਾਂ ਚਕਾਉਣ ਦੇ ਚੱਕਰ 'ਚ ਗੱਠਾਂ ਵਾਲੇ ਚੱਕਣ ਆਏ ਨਹੀਂ, ਉਹਦੇ ਕਰਕੇ ਮੇਨ ਪ੍ਰੋਬਲਮ ਆਈ ਆ।
ਗੇਲਾਂ ਚੱਲ ਉਹ ਤਾਂ ਖਾਦੀ ਕੜੀ ਯਾਰ, ਉਹ ਤਾਂ ਖਾਦੀ ਕੜੀ ਆ। ਛਿੱਟੇ ਵਾਲੀ ਜਿਹੜੀ ਬਾਅਦ ਚ ਲਾਈ, ਇਹ ਤਾਂ ਇਹਦੇ ਕਰਕੇ ਤੂੰ ਮੰਨਦਾ ਤਾਂ ਹੈ ਅੱਗੇ ਵੀ ਛਿੱਟੇ ਲਾਦੇ ਹੀ ਆ।
ਹਾਂ, ਅੱਗੇ ਮੈਂ ਖੇਤ ਚ ਲਾਇਆ ਜਦ ਕਹਿੰਦਾ ਆਹ ਖੇਤ ਘੱਟ ਸੀ, ਪਰ ਐ ਸੀ ਬਾਅਦ ਚ ਬਹੁਤ ਵਧੀਆ ਜੰਮੇ ਸੀ,
ਹਾਂ ਹਾਂ, ਪਹਿਲੇ ਸਾਲ ਸੀਗਾ ਬਾਈ ਹਿਸਾਬ ਕਿਤਾਬ, ਅਸੀਂ ਨਾ ਪਰਾਲੀ ਵਿੱਚੇ ਰਲਾਤੀ ਸੀਗੀ ਬਾਈ ਨੇ ਕਿਰਾਏ ਤੇ, ਉਦੋਂ ਬਜਾਇਆ ਸੀਗਾ ਅਸੀਂ ਇਹ ਸਾਰਾ ਖੇਤ, ਤੇ ਕਣਕ ਨਾ ਪੁੰਗਰੀ ਨਹੀਂ ਸੀ, ਪੂਰੀ ਨਹੀਂ ਸੀ ਨਿਕਲੀ ਹੈਗੀ। ਸਮਝ ਲਓ ਵੀ ਉਹ ਹੁਣ ਕੀ ਕਹਿ ਸਕਦੇ ਆ ਵੀ ਕਣਕ ਘੱਟ ਨਿਕਲੀ ਸੀ, ਤੇ ਪਹਿਲਾ ਪਾਣੀ ਲਾ ਕੇ ਬਾਈ ਨੇ ਛੱਟਾ ਲਾਤਾ ਸੀਗਾ, ਤੇ ਉਹ ਜਿੰਨਾ ਵੀ ਛੱਟਾ ਲਾਇਆ ਸੀ ਉਹ ਸਾਰਾ ਨਿਕਲ ਆਇਆ ਸੀ, ਤੇ ਰੇਹ ਰੂ ਮਾਰ ਕੇ ਉਹ ਬਰਾਬਰ ਆਪਾਂ ਕਰ ਲਿਆ ਸੀਗਾ ਬਾਈ।
ਘੱਟ ਸੀ ਬਹੁਤ ਜ਼ਿਆਦਾ, ਬਹੁਤ ਵਧੀਆ।
ਤੇ ਐਤਕੀ ਦਿੱਕਤ ਆਈ ਆ ਬਾਈ, ਪਰਾਲੀ ਵੀ ਨਹੀਂ ਸੀਗੀ ਖੇਤ 'ਚ, ਪਰਾਲੀ ਚਕਾਈ ਹੋਈ ਸੀਗੀ, ਖੇਤ ਬਿਲਕੁਲ ਸਾਫ਼ ਸੀਗੇ, ਤੇ ਸੰਦ ਵੀ ਬਾਈ ਨੇ ਆਪਣੇ ਬਣਾ ਲਏ ਸੀਗੇ, ਸੁਪਰ ਸੀਡਰ, ਟਰੈਕਟਰ ਸਭ ਕੁਝ ਆਪਣਾ ਹੁੰਦੇ ਹੋਏ, ਤੇ ਕਣਕ ਫੇਰ ਨਹੀਂ ਨਿਕਲੀ ਹੈਗੀ।
ਸਹੀ ਗੱਲ ਆ, ਸਹੀ ਗੱਲ ਆ।
ਦਿੱਕਤ ਸਿਰਫ ਇਹੀ ਸੀਗੀ ਵੀ ਆ ਜਿਹੜੀ ਸਪਰੇਅ ਨੇ ਦਾਣਾ ਜੰਮਣ ਨਹੀਂ ਦਿੱਤਾ ਹੈਗਾ ਬਾਈ। ਮੇਰੇ ਵੀ ਇਹੀ ਦਿੱਕਤ ਆਈ ਆ, ਮੇਰੇ ਯਾਰ ਕਈ ਜਗ੍ਹਾ ਫਾਂਟਾਂ ਜਿੱਥੇ ਚਲੋ ਮੰਨ ਲਿਆ ਵੀ ਬਿਜਾਈ ਕੀਤੀ ਸੀ, ਦਾਣਾ ਪੂਰਾ ਸਾਈਡਾਂ ਵਾਲੇ ਗੇੜੇ 'ਚ ਗਿੱਲ ਘੱਟ ਸੀ, ਆਪਾਂ ਕਿਹੜਾ ਰੌਣੀ ਕਰੀ ਸੀ, ਉਹ ਗਿੱਲ 'ਚ ਦਾਣਾ ਪਹੁੰਚਿਆ ਨਹੀਂ ਹੈਗਾ।
ਹਾਂ ਹਾਂ, ਰੌਣੀ ਨਹੀਂ ਕਰੀ ਹੈਗੀ।
ਸਾਨੂੰ ਇਹਦਾ ਵੀ ਪਾਣੀ ਤੋਂ ਬਾਅਦ ਚੱਲ ਜੰਮਿਆ ਆਊਗਾ, ਪਰ ਜੰਮਿਆ ਨਹੀਂ ਹੈਗਾ। ਉਹ ਦਿੱਕਤ ਉਹੀ, ਜੇ ਆਪਾਂ ਛੱਟਾ ਵੀ ਲਾਉਂਦੇ ਉਹ ਕਿਹੜਾ ਜੰਮਣਾ ਸੀ।
ਬਿਲਕੁਲ ਛੱਟਾ ਉੱਪਰ ਹੈ।
ਹਾਂ, ਬਾਕੀ ਆਹੀ ਦਿੱਕਤਾਂ ਸੀਗੀਆਂ ਬਾਈ ਜਿਹੜੀਆਂ ਆਈਆਂ ਸਾਨੂੰ। ਬਾਕੀ ਚਲੋ ਅੱਗੇ ਦੇਖਦੇ ਹਾਂ ਜਿਵੇਂ ਵੀ ਰਿਹਾ। ਬਾਕੀ ਫਿਲਹਾਲ ਕਣਕ ਚਲੋ ਵਧੀਆ ਹੋ ਗਈ ਬਾਈ। ਆ ਸਪਰੇਅ ਨਾਲ ਮੈਗਨੀਜ਼ ਦਾ ਕੀਤੀ ਸੀਗੀ ਸਪਰੇਅ ਇਹ, ਤੇ ਕਾਫੀ ਸੁਣਿਆ ਸੀਗਾ ਮੈਗਨੀਜ਼ ਬਾਰੇ, ਪਹਿਲੀ ਵਾਰੀ ਚਲੋ ਬਾਈ ਨੇ ਪਾਈ, ਆਪਾਂ ਪਾਈ, ਇੱਕੋ ਹੀ ਗੱਲ ਆ। ਤੇ ਆਪਾਂ ਨੂੰ ਚਲੋ ਪਤਾ ਲੱਗ ਗਿਆ ਵੀ ਹਾਂ ਥੋੜਾ ਬਹੁਤਾ ਫਰਕ ਤਾਂ ਹੈਗਾ, ਦਿਖਾਉਂਦੀ ਆ ਕਣਕ, ਤਗੜੀ ਕਰਦੀ ਆ, ਸਟਰੋਂਗ ਹੁੰਦੀ ਆ ਕਣਕ। ਤੇ ਦੇਖ ਲਿਆ ਕਰਾਂਗੇ, ਜੇ ਕਦੇ ਲੋੜ ਪਈ ਤਾਂ ਆਪਾਂ ਵਰਤ ਲਿਆ ਕਰਾਂਗੇ। ਇਹੀ ਤਜਰਬੇ ਹੁੰਦੇ ਆ।
ਉਹੀ ਬੰਦਾ ਸਿੱਖਦਾ ਹੀ ਆ।
ਚੱਲ ਲਾਡੀ ਬਾਈ। ਬਿਲਕੁਲ ਬਿਲਕੁਲ ਬਾਈ, ਇਹੀ ਚੀਜ਼ਾਂ ਆਪਾਂ ਮੰਨ ਲਓ ਕਿਤੇ ਆਪਾਂ ਨੂੰ ਲੋੜ ਪੈ ਜਾਂਦੀ ਆ ਤਾਂ ਆਪਾਂ ਕਰ ਸਕਦੇ ਹਾਂ।
ਉਹ ਡਾਗਰ ਜ਼ਮੀਨ ਕਰਕੇ ਤਾਂ ਹਵਾ ਫਿਰ ਗਈ ਤੇ ਉਹ ਦਾਣੇ ਨੂੰ ਗਿੱਲ ਨਹੀਂ ਪਹੁੰਚੀ।
ਹੂੰ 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 ਰੌਲਾ ਉਹੀ ਬਾਈ, ਵਿੱਚ ਦੇਖ ਲਓ ਜਮਾ ਠੀਕ ਆ, ਚਲੋ ਫੇਰ ਵੀ ਠੀਕ ਆ, ਤੇ ਪਰ ਸਾਈਡਾਂ ਤੇ ਗਿੱਲ ਤੁਹਾਨੂੰ ਪਤਾ ਬਾਈ ਖੇਤ ਖਿੱਚ ਜਾਂਦੇ ਆ ਝੋਨੇ ਦੇ ਵਿੱਚ ਨਾ। ਐਤਕੀ ਝੋਨੇ ਦੀ ਬੜੀ ਦਿੱਕਤ ਆਈ, ਤੁਹਾਨੂੰ ਪਤਾ ਹੀ ਆ।
ਝੋਨਾ ਵੀ ਯਾਰ 2 ਤਰੀਕ ਨੂੰ ਵਢਾਇਆ ਸੀ ਗੋਪੀ, 2 ਤਰੀਕ ਨੂੰ ਬੀਜੀ ਆ, ਗੱਠਾਂ ਵਾਲੀ ਨਹੀਂ ਆ, ਗੱਠਾਂ ਵਾਲੀ ਨਹੀਂ ਆਈ ਯਾਰ।
ਹਾਂ ਹਾਂ, ਮਹੀਨੇ ਬਾਅਦ, ਉਹੀ ਮਹੀਨੇ ਬਾਅਦ। ਬਿਲਕੁਲ। ਚਲੋ ਹੁੰਦੇ ਰਹਿੰਦੇ ਆ ਬਾਈ ਇਹੋ ਜਿਹੇ ਕੰਮ ਵੀ, ਕੋਈ ਨਾ ਕੋਈ ਸਿੱਖਦੇ ਹੀ ਆ। ਬਾਕੀ ਓਕੇ ਰਿਪੋਰਟ। ਇਹ ਬੀਜ ਕਿਹੜਾ ਲਾਡੀ ਬਾਈ ਤੇਰਾ?
187 ਆ।
ਇਹ 187 ਆ ਬਾਈ ਬੀਜ, ਇਹ ਵੀ ਤਕੜਾ ਬੀਜ ਆ। 826 ਜਿਵੇਂ ਤਕੜਾ ਬੀਜ ਆ, ਇਹ ਵੀ 187 ਵੀ।
ਉੱਧਰ ਸਾਰੀ ਮੇਰੀ 826 ਹੋਇਆ ਪਿਛਲੇ ਸਾਲ, ਇੱਧਰ 826 ਦੀ ਵਜੇ ਝਾੜਦਾ।
ਹੂੰ ਹੂੰ ਆ ਚੱਲ ਬਦਲਤੀ, ਠੀਕ ਆ।
ਇਸ ਵਾਰੀ ਆਪਣਾ ਜਿਹੜਾ ਘਰ ਵਾਲਾ ਬੀਜ ਤਾਂ ਉਹ ਸਾਰਾ ਉੱਧਰ ਕਰਤਾ, ਇਹ ਮੁੱਲ ਲਿਆਂਦਾ ਸੀ।
ਚੱਲ ਠੀਕ ਆ, ਉਹ ਗਾਹਾਂ ਨੂੰ ਇਹਦਾ ਬੀਜ ਰੱਖ ਲਈ।
ਨਹੀਂ ਹੁਣ ਨਹੀਂ ਰੱਖਣਾ।
ਹੂੰ ਹਾਂ ਤੇ ਆਹੋ, ਪਰ ਹੁਣ ਰਲਾਤਾ, ਮਿਕਸ ਕਰਤਾ।
ਹੁਣ ਵਿੱਚੇ ਮੈਂ 826 ਦਾ ਛੱਟਾ ਦੇ ਦਿੱਤਾ ਤਾਂ ਪਰ ਹੋਇਆ ਤਾਂ ਹੈ ਨਹੀਂ ਫਿਰ ਅਗਲੀ ਵਾਰ ਫਿਰ।
ਆਹੋ, ਫੇਰ ਵੀ ਯਾਰ ਇੱਕ ਦੋ ਬੂਟੇ ਵੀ ਸਾਲੇ ਜੰਮ ਗਏ ਤਾਂ ਉਹ ਹੋਏ ਜਾਂਦਾ।
ਹਾਂ, ਉਹ ਫਿਰ ਗੱਲ ਜੀ ਨਹੀਂ ਰਹਿਣੀ ਹੈਗੀ।
ਵੈਸੇ ਹੈ ਤਾਂ ਇਹਨਾਂ ਦਾ ਟਾਈਮ ਤਾਂ ਇਹਨਾਂ ਦਾ ਸੇਮ ਹੀ ਆ।
ਸੇਮ ਸੇਮ ਟਾਈਮ ਆ, ਸੇਮ ਟਾਈਮ।
ਹਾਂ, 187 826 ਸੇਮ ਹੀ ਆ ਤੇ ਟਾਈਮ ਤਾਂ ਉਨਾ ਕੇ ਲੈਂਦੇ ਆ ਇਹ
ਹੁਣ ਆ ਦੇ ਲਾ ਖੂੰਜਾ ਦੇ ਲਾ ਕਿੰਨਾ ਭਾਰਾ ਲੱਗਦਾ।
ਯਾਰ। ਇਹ ਫਿਰ ਪਹਿਲਾਂ ਦਾ ਬੀਜਿਆ ਹੋਇਆ ਆ ਕੁਛ ਕੁਛ ਉਰੇ ਇੱਕ ਤਾਂ ਤੇਰਾ ਬਿਜਾਈ ਕਰੀ ਸੀ, ਕੁਛ ਛੱਟਾ ਛੁੱਟਾ ਮਾਰਤਾ, ਕੁਛ ਕਣਕ ਤਕੜੀ ਹੋ ਜਾਂਦੀ ਆ, ਉਹਦੇ ਕਰਕੇ ਵੀ ਆ। ਫਟਾਰਾ ਸੋਹਣਾ ਕੀਤਾ ਹੋਇਆ ਕਣਕ ਨੇ ਇੱਥੇ।
ਉਹ ਬਿਲਕੁਲ ਨਹੀਂ, ਸਾਰੀ ਅੱਡ ਅੱਡੀ ਹੋਣੀ ਸੀ।
ਇਹ ਤਾਂ ਫਟਾਰਾ ਮਾੜਾ ਕੀਤਾ ਹੋਇਆ ਤੇ ਤਾਂ ਕਿੱਡਾ ਫਟਾਰਾ ਕੀਤਾ ਹੋਇਆ। ਐਦਾਂ ਦੀ ਕਣਕ ਹੋਣੀ ਸੀ ਸਾਰੀ। ਚਲੋ ਕੋਈ ਨਹੀਂ ਬਾਈ, ਇਹ ਵੀ ਰਲਾ ਲੈਣੀ ਆਪਾਂ ਨਾਲ, ਕੋਈ ਚੱਕਰ ਨਹੀਂ ਹੈਗਾ ਤੇ ਮਾੜੇ ਮੋਟੇ ਕੰਮ ਕਾਰ ਚੱਲਦੇ ਰਹਿੰਦੇ ਆ। ਚਲੋ ਬਾਈ, ਚੱਲਦੇ ਆ ਹੁਣ ਦੂਜੇ ਪਾਸੇ ਖੇਤਾਂ 'ਚ, ਉੱਧਰ ਦਿਖਾਉਣੇ ਤੁਹਾਨੂੰ ਕੀ ਕੰਡੀਸ਼ਨ ਆ। ਲਓ ਬਾਈ, ਪਹੁੰਚ ਗਏ ਲਾਡੀ ਬਾਈ ਦੇ ਦੂਸਰੇ ਪਾਸੇ ਖੇਤਾਂ ਦੇ ਵਿੱਚ ਤੇ ਆਹ ਕਣਕ ਕਰੋ ਬਾਈ ਚੈੱਕ। ਇਹ ਲਾਡੀ ਬਾਈ ਉਹਦੇ ਨਾਲੋਂ ਕਿੰਨੇ ਕੁ ਦਿਨ ਲੇਟ ਬੀਜੀ ਹੋਈ ਆ?
ਇੱਕ ਦਿਨ ਦਾ ਫਰਕ।
ਹਾਂ, ਇੱਕ ਦਿਨ ਦਾ ਫਰਕ ਆ ਬਾਈ। ਉੱਧਰ ਵਾਲੀ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਆ, ਇੱਕ ਦਿਨ ਪਹਿਲਾਂ ਬੀਜੀ ਹੋਈ ਆ ਤੇ ਇਹ ਬਾਅਦ ਚ ਬੀਜੀ ਹੋਈ ਆ। ਇਹਦੇ ਚ ਜਾਣੀ ਗਿੱਲ ਬਰਾਬਰ ਹੀ ਸੀਗੀ, ਠੀਕ ਠਾਕ ਜੀ ਸੀ, ਬਸ ਫਰਕ ਸਿਰਫ ਇੰਨਾ ਗਾ ਵੀ ਇਹ ਜ਼ਮੀਨ ਥੋੜੀ ਜਿਹੀ ਡਾਕਰ ਘੱਟ ਆ ਤੇ ਉਹ ਜ਼ਮੀਨ ਥੋੜੀ ਜਿਹੀ ਡਾਕਰ ਵੱਧ ਆ। ਪਰ ਸਪਰੇਅ ਬਾਈ ਨੇ ਐਤਕੀ ਇਹਦੇ ਚ ਵੀ ਕੀਤੀ ਆ ਬਾਈ ਤੇ ਨਾਲ ਪਾਇਆ ਯੂਰੀਆ। Urea 2 kilo, 2 kilo urea ਰਲਾ ਕੇ ਬਾਈ ਪਾਣੀ ਦੇ ਵਿੱਚ ਤੇ ਨਾਲ ਪਾਇਆ ਮੈਗਜ਼ੀਨ, ਇੱਕ ਪੈਕਟ 1 ਕਿੱਲੇ ਦਾ, ਕਿਲੋ ਦੀ ਪੈਕਿੰਗ ਆ ਬਾਈ ਮੈਗਨੀਜ਼ ਦੇ ਪੈਕਟ ਦੀ।
2 kilo ਇੱਕ ਬੈਗ।
ਤੇ ਕਣਕ ਕਰੋ ਯਾਰ ਚੈੱਕ ਬਾਈ, ਦੇਖੋ ਫਟਾਰਾ ਬਾਈ ਕਣਕ ਦਾ। ਤੇ ਤਜਰਬਾ ਹੀ ਕੀਤਾ ਆ ਜਾਣੀ ਬਾਈ ਨੇ ਐਤਕੀ, ਅੱਗੇ ਕਦੇ ਕਰੀ ਤਾਂ ਹੈ ਨਹੀਂ, ਪਰ ਬਾਈ ਨੇ ਐਤਕੀ ਕਰਤੀ ਬਾਈ। ਸਾਰੀ ਕਣਕ ਚੈੱਕ ਕਰੋ, ਫਟਾਰਾ ਦੇਖੋ ਬਾਈ ਤੁਸੀਂ ਕਣਕ ਦਾ ਤੇ ਨਜ਼ਾਰਾ ਦਿੰਦੀ ਆ ਪੂਰੀ ਕਣਕ ਬਾਈ। ਖੇਤ ਤੋਂ ਬਾਕੀ ਬਾਈ ਖੇਤ ਤੋਂ ਹੀ ਪਤਾ ਲੱਗਦਾ ਜਾਣੀ ਐਨ ਖੇਤ ਲਕੋ ਲਿਆ ਕਣਕ ਨੇ ਬਾਈ, ਜਮਾਂ ਓਕੇ ਰਿਪੋਰਟ, ਰੂਹ ਖੁਸ਼ ਕਰਦੀ ਆ ਜਾਣੀ ਚੀਜ਼ ਇਹ। ਤੇ ਗਾਹਾਂ ਤੋਂ ਹੁਣ ਅਸੀਂ ਦੋਹਾਂ ਨੇ ਤਾਂ ਬਾਈ ਕਰ ਲਈ ਸਲਾਹ ਵੀ ਗਾਹਾਂ ਤੋਂ ਇਹ ਤਜਰਬਾ ਅਸੀਂ ਕਰਿਆ ਹੀ ਕਰਨਾ। ਬੇਸ਼ੱਕ ਆਪਾਂ ਯੂਰੀਆ ਘੱਟ ਪਾ ਲਈਏ ਬਾਈ ਖੇਤਾਂ ਦੇ ਵਿੱਚ ਤੇ ਸਪਰੇਅ ਜ਼ਰੂਰ ਯੂਰੀਆ ਵਾਲੀ ਆਪਾਂ ਕਰ ਦਿਆ ਕਰਾਂਗੇ। ਕਿਉਂ ਲਾਡੀ ਬਾਈ?
ਮੈਂ ਦੋ ਕਰਿਆ ਕਰਨੀ ਆ, ਮੈਂ ਸੋਚ ਰਿਹਾ ਇੱਕ ਤਾਂ ਪੱਕੀ ਆ, ਇੱਕ ਤਾਂ ਪੱਕੀ ਆ।
ਇੱਕ ਤਾਂ ਪੱਕੀ ਆ ਉਹੀ ਜਾਣੀ ਵੀ ਪਹਿਲਾਂ ਪਾਣੀ ਲਾ ਕੇ ਉਸ ਤੋਂ ਬਾਅਦ ਇੱਕ ਯੂਰੀਆ ਪਾ ਦੋ ਤੇ ਗਾਹਾਂ,
ਹਾਂ, ਉਹਦੇ ਬਾਅਦ ਕਿਉਂਕਿ ਯਾਰ ਖੇਤ ਮਾੜਾ ਭਰਿਆ ਭਰਿਆ ਦੇਦਾ, ਪੱਤਿਆਂ ਦੀ ਕੰਮ ਕਰਨਾ ਨਾ, ਜਦ ਦੇਖਿਆ ਵੀ ਹੁਣ ਵਧੀਆ ਕੰਡੀਸ਼ਨ ਚ ਆ।
ਹਾਂ ਉਸ ਤੋਂ ਬਾਅਦ ਫਿਰ ਦੂਸਰੇ ਯੂਰੀਏ ਦੀ ਜਗ੍ਹਾ ਇਹ ਸਪਰੇਅ ਕਰ ਦੇਵੇ।
ਤੀਸਰੀ ਜਗ੍ਹਾ ਤੇ ਦੋ, ਇੱਕ ਤਾਂ ਪਹਿਲਾਂ ਪਾਣੀ ਤੋਂ ਪਹਿਲਾਂ ਪਾਉਣਾ, ਇੱਕ ਪਾਣੀ ਦੇ ਬਾਅਦ ਆਪਾਂ ਜਦੀ ਪਾ ਦਿੰਦੇ ਆ।
ਨਹੀਂ ਪਹਿਲਾਂ, ਹਾਂ ਇੱਕ ਤਾਂ ਪਾਣੀ ਤੋਂ ਪਹਿਲਾਂ ਪਾ ਦਿੰਦੇ ਆਪਾਂ, ਇੱਕ ਪਾਣੀ ਤੇ ਬਾਅਦ ਪਾ ਦਿੰਦੇ ਆ।
ਹਾਂ, 10-15 ਦਿਨ ਦੇ ਵਿੱਚ ਉਹਦੇ ਬਾਅਦ
ਹਾਂ, ਤੇ ਉਹਦੇ ਬਾਅਦ ਵਾਲਾ ਜਿਹੜਾ ਪਾਉਣਾ ਬਾਈ ਉਹਦੇ 'ਚ ਇਹ ਸਪਰੇਅ ਅਸੀਂ ਇਹੀ ਤੱਤ ਕੱਢੇ ਆ ਵੀ ਹਾਂ ਉਦੋਂ ਬਾਈ ਇਹ ਸਪਰੇਅ ਆਪਾਂ ਕਰ ਦਿਆ ਕਰਨੀ, ਤਾਂ ਮੇਰੇ ਹਿਸਾਬ ਨਾਲ ਤੀਸਰੇ ਯੂਰੀਏ ਦੀ ਲੋੜ ਪੈਂਦੀ ਨਹੀਂ ਹੈਗੀ, ਤਾਂ ਇੱਥੇ ਹੀ ਆਪਣਾ ਕੰਮ ਸਰ ਜਾ ਕਰੂਗਾ।
ਇਹ, ਹਾਂ, ਇਹ ਉਹਦੇ ਬਾਅਦ ਹੀ ਮਾਰੀ ਆ ਬਾਈ।
2 ਕਿਲੋ ਯੂਰੀਆ ਕੰਮ ਜੇ ਕਰਦਾ ਆ ਨਾਲ ਮੈਗਨੀਜ਼, ਹਨਾ। ਮੈਗਨੀਜ਼ ਦਾ ਪੈਕਟ ਕਿੰਨੇ ਦਾ ਪੈਂਦਾ?
200 ਦਾ ਬਸ।
ਬਸ ਤੇ ਤਾਂ ਮੇਰੇ ਹਿਸਾਬ ਨਾਲ ਬਾਈ ਤੇ ਇਹ ਚੀਜ਼ ਵਰਗਾ ਰਿਜ਼ਲਟ ਮਿਲਣਾ ਨਹੀਂ ਹੈਗਾ ਯੂਰੀਏ ਨਾਲ ਜਿਹੜਾ ਸਪਰੇਅ ਨੇ ਦੇ ਦਿੱਤਾ।
ਹਾਂ,
ਤਾਂ ਬਾਕੀ ਚਲੋ ਡਿਪੈਂਡ ਹੁੰਦਾ ਆ, ਕਣਕ ਜੇ ਜ਼ਿਆਦਾ ਹੀ ਹਲਕੀ ਆ ਫਿਰ ਤਿੰਨ ਯੂਰੀਆ ਵੀ ਬੰਦਾ ਮਾਰੇ ਦਿੰਦਾ ਆ, ਹਨਾ। ਪਰ ਇਹ ਸਪਰੇਅ ਨੇ ਵੀ ਬਾਈ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਫਰਕ ਦਿਖਾਇਆ ਸਾਨੂੰ ਤੇ ਜਾਣੀ ਰਿਜ਼ਲਟ ਉਹ ਚੀਜ਼ ਦਾ ਆਪਾਂ ਨੂੰ ਲੱਗਿਆ ਵੀ ਹਾਂ ਹੈਗਾ ਕੁਛ। ਪਹਿਲੀ ਵਾਰੀ ਕੀਤਾ ਹੈ ਤਜਰਬਾ, ਅੱਗੇ ਅਸੀਂ ਕੁਛ ਨਹੀਂ ਸੀ ਪਾਉਂਦੇ ਹੁੰਦੇ ਤੇ ਕੋਈ ਸਪਰੇਅ ਸਪਰੂ ਨਹੀਂ ਸੀ ਕਰਦੇ ਹੁੰਦੇ ਫਾਲਤੂ ਦੀ, ਪਰ ਐਤਕੀ ਬਾਈ ਨੇ ਚਲੋ ਤਜਰਬਾ ਕਰਕੇ ਦੇਖਿਆ ਆ ਤੇ ਨੋਟ ਕੀਤਾ ਸੀਗਾ ਉਦਣ ਵੀ ਜੇ ਇਹਦਾ ਰਿਜ਼ਲਟ ਤਕੜਾ ਮਿਲਿਆ ਆਪਾਂ ਨੂੰ ਤਾਂ ਇਹ ਅੱਗੇ ਤੋਂ ਆਪਾਂ ਵੀ ਕਰ ਦਿਆ ਕਰਾਂਗੇ। ਤੇ ਬਾਕੀ ਫਿਲਹਾਲ ਅਸੀਂ ਬਾਈ ਇਹੀ ਤੱਤ ਕੱਢੇ ਆ ਵੀ ਓਕੇ ਰਿਪੋਰਟ ਆ ਜਮਾ। ਤੇ ਫਟਾਰਾ ਵੀ ਕਣਕ ਨੇ ਸੋਹਣਾ ਕੀਤਾ ਤੇ ਖੇਤ ਵੀ ਪੂਰਾ ਐਨ ਬਾਈ ਵਧੀਆ ਲੱਗਦਾ, ਇੱਕ ਸਾਰ ਖੜੀ ਆ ਸਾਰੀ ਕਣਕ ਤੇ ਰਿਜ਼ਲਟ ਵਧੀਆ ਲੱਗਿਆ ਆਪਾਂ ਨੂੰ। ਬਾਕੀ ਠੀਕ ਆ ਬਾਈ, ਅੱਗੇ ਜਿਵੇਂ ਕੰਮਕਾਰ ਚੱਲੇ ਤੁਹਾਨੂੰ ਦਿਖਾਵਾਂਗੇ। ਮਿਲਦੇ ਆ ਕਿਸੇ ਹੋਰ ਦਿਨ ਕਿਸੇ ਹੋਰ ਨਵੀਂ ਵੀਡੀਓ ਚ, ਉਦੋਂ ਤੱਕ ਲਈ ਰੱਬ ਰਾਖਾ।